ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਜਸਵੀਰ ਕੌਰ, ਮੇਰੇ ਚੈਨਲ toor boutique tungan ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅਗਰ ਤੁਸੀਂ ਚੈਨਲ ਪਹਿਲੀ ਵਾਰ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡੇ ਸਾਡੇ ਇਸ ਚੈਨਲ ਤੇ ਤੁਹਾਨੂੰ ਮਿਲਣਗੇ ਸੋਹਣੇ ਸੋਹਣੇ ਪ੍ਰਿੰਟ ਸੂਟ ਤੇ ਸੂਟ ਵਰਕ ਕਰਵਾ ਸਕਦੇ ਹੋਗੇ ਤੇ ਦੁਪੱਟੇ ਦਾ ਪ੍ਰਿੰਟ ਸੂਟ ਤੁਸੀਂ ਲੈ ਸਕਦੇ ਹੋਗੇ ਤੇ ਸੂਟ ਸਟਿਚ ਕਰਵਾ ਕੇ ਵੀ ਮੰਗਾ ਸਕਦੇ ਹੋ। ਲਓ ਜੀ, ਅੱਜ ਬਹੁਤ ਸੋਹਣੇ ਮੈਂ ਡਿਜ਼ਾਈਨ ਕੀਤੇ ਨੇ ਸੂਟ ਸਟਿਚ ਕੀਤੇ ਨੇਗੇ, ਤੁਹਾਨੂੰ ਉਹਨਾਂ ਦੇ ਡਿਜ਼ਾਈਨ ਦਿਖਾਉਣੇ ਹੈਗੇ ਪ੍ਰਿੰਟ ਸੂਟਾਂ ਦੇ। ਤੇ ਬਹੁਤ ਜਿਆਦਾ ਸੋਹਣੇ ਸੂਟ ਤਿਆਰ ਹੋ ਗਏ, ਪ੍ਰਿੰਟ ਸੂਟ ਲੈਸਾਂ ਵਗੈਰਾ ਲਾ ਕੇ ਬਹੁਤ ਜ਼ਿਆਦਾ ਸੋਹਣੇ ਬਣ ਜਾਂਦੇ ਸੂਟ। ਤੇ ਤੁਸੀਂ ਵਰਕ ਵੀ ਕਰਵਾ ਸਕਦੇ ਹੋਗੇ ਤੇ ਬਾਟਮ ਦੇ ਉੱਪਰ ਤੇ ਐਵੇਂ ਡਿਜ਼ਾਈਨ ਵੀ ਬਣਾ ਸਕਦੇ ਹੋਗੇ। ਤੇ ਲਓ ਜੀ, ਤੇ ਆਪਣੇ ਕੋਲ ਹੀ ਸੀ ਇਹ ਸੂਟ ਤੇ ਗਲੇ ਤੇ ਐਵੇਂ ਡਿਜ਼ਾਈਨ ਕੀਤਾ ਗਾ, ਕੱਟ ਪਾ ਕੇ ਗਲੇ ਤੇ, ਤੇ ਨੀਚੇ ਐਵੇਂ ਪੱਟੀ ਲਾ ਕੇ ਲੈਸ ਲਾ ਕੇ ਗਲੇ ਨੂੰ ਐਵੇਂ ਤਿਆਰ ਕੀਤਾ। ਤੇ ਬਾਜੂ ਤੇ ਵੀ ਐਵੇਂ ਕੱਟ ਪਾ ਕੇ ਤੇ ਕੱਪ ਦੇ ਵਾਂਗੂ ਐਵੇਂ ਬਾਜੂ ਉੱਪਰ ਡਿਜ਼ਾਈਨ ਕੀਤਾ। ਤੁਸੀਂ ਇਹ ਵਾਲਾ ਕੱਟ ਪਵਾ ਵੀ ਸਕਦੇ ਹੋਗੇ ਤੇ ਨਹੀਂ ਵੀ ਪਵਾ ਸਕਦੇ ਹੈਗੇ, ਸਕਿਪ ਵੀ ਕਰ ਸਕਦੇ ਹੋ, ਕੱਟ ਵੀ ਪਵਾ ਸਕਦੇ ਹੋ। ਬਹੁਤ ਹੀ ਸੋਹਣਾ ਲੱਗਦਾ ਐਵੇਂ ਸਿੰਪਲ ਸੂਟ ਨੂੰ ਆਪਾਂ ਡਿਜ਼ਾਈਨ ਕਰਕੇ। ਤੇ ਨੀਚੋਂ ਘੇਰੇ ਤੋਂ ਸਿੰਪਲ ਰੱਖਿਆ ਹੈਗਾ, ਘੇਰੇ ਦੀ ਸਿਰਫ ਕੱਲੀ ਲੈਸ ਲਗਾਈ ਹੈ ਤੁਸੀਂ। ਬਹੁਤ ਜਿਹਾ ਸੋਹਣਾ ਕਾਟਨ ਦਾ ਸੂਟ ਹੈਗਾ, ਬਹੁਤ ਜਿਹਾ ਸੋਹਣਾ ਪ੍ਰਿੰਟ ਹੈਗਾ। ਤੇ ਬਾਟਮ ਨੂੰ ਆਪਾਂ ਪ੍ਰੈਸ ਕਰਨੀ ਕਹਿੰਦੀ ਹੈ ਇਹਨਾਂ ਤੋਂ। ਬਾਟਮ ਦੇ ਉੱਪਰ ਐਵੇਂ ਕੱਟ ਵਰਕ ਕਰਕੇ ਨੀਚੇ, ਤੇ ਆਪਾਂ ਸ਼ਰਟ ਦੇ ਨੀਚੇ ਵੀ ਕੱਟ ਵਰਕ ਕਰਕੇ ਡਿਜ਼ਾਈਨ ਕਰ ਸਕਦੇ ਹੈਗੇ। ਤੇ ਇਸ ਸਲਵਾਰ ਦੇ ਉੱਪਰ ਨੀਚੇ ਕੱਟ ਵਰਕ ਕਰਕੇ ਤੇ ਸਲਵਾਰ ਦੇ ਉੱਪਰ ਐਵੇਂ ਲੈਸ ਲਗਾ ਦਿੱਤੀ ਹੈ, ਨੀਚੇ ਜੁਆਇਨ ਕਰਤੀ ਲੈਸ। ਸਿੰਪਲ ਸੂਟ ਇੰਨਾ ਸੋਹਣਾ ਬਣ ਜਾਂਦਾ ਹੈ ਡਿਜ਼ਾਈਨ ਕਰਕੇ। ਤੇ ਦੁਪੱਟਾ ਰੱਖਿਆ ਨਾਲ ਕਮਲ ਚਨੂਨ ਦਾ, ਦੁਪੱਟੇ ਨੂੰ ਮੈਂ ਐਵੇਂ ਲੈਸ ਲਗਾ ਦਿੱਤੀ ਹੈਗੀ, ਬਿਲਕੁਲ ਬਰੀਕ ਵਾਲੀ ਲੈਸ ਜਿਹੜੀ ਗਲੇ ਦੇ ਉੱਪਰ ਲਗਾਈ ਹੈ, ਗਲੇ ਉੱਪਰ ਲਗਾਈ ਜਿਹੜੀ ਲੈਸ ਸੇਮ ਉਹਦੇ ਨਾਲ ਦੀ ਦੁਪੱਟੇ ਉੱਪਰ ਲਗਾ ਦਿੱਤੀ ਹੈ। ਕਮਲ ਚਨੂਨ ਦਾ ਦੁਪੱਟਾ ਬਿਲਕੁਲ ਲਾਈਟ ਵੇਟ ਦੁਪੱਟੇ ਹੁੰਦੇ ਨੇ ਕਾਲਾ ਚਨੂਨ ਦੇ। ਨਾਲੇ ਸਿੰਪਲ ਦੁਪੱਟਾ ਨਾਲ ਲੈਸ ਲਾ ਕੇ ਸੋਹਣਾ ਬਣ ਗਿਆ। ਜਿਵੇਂ ਦੇ ਇਹਦੇ ਵਿੱਚ ਪ੍ਰਿੰਟ ਸੀਗਾ ਉਹਦੇ ਨਾਲ ਦੀ ਲੈਸ ਲਗਾਈ ਹੈਗੀ। ਤੁਸੀਂ ਫਰੋਜ਼ੀ ਕਲਰ ਦੀ ਲੈਸ ਵੀ ਲਗਾ ਸਕਦੇ ਹੋਗੇ ਤੇ ਇਹਦੇ ਵਿੱਚ ਫਲਾਵਰ ਨੇ ਉਹ ਵੀ ਲਗਾ ਸਕਦੇ ਹੋ।
ਟਾਈਮ ਲੱਗਦਾ ਬਸ ਸੂਟ ਦੇ ਮੈਨੂੰ ਡਿਜ਼ਾਈਨ ਕਰਨ ਨੂੰ, ਪਰ ਸੋਹਣੇ ਬਹੁਤ ਲੱਗਦੇ ਨੇ ਮੈਨੂੰ ਤਿਆਰ ਹੋਏ। ਇੱਕ ਸੂਟ ਸੇਮ ਆਪਾਂ ਇਹਦੇ ਨਾਲ ਦਾ ਹੋਰ ਤਿਆਰ ਕੀਤਾ ਗਾ ਤੇ ਪ੍ਰਿੰਟ ਸੇਮ, ਤੇ ਉਹਨੂੰ ਵੀ ਲੈਸਾਂ ਲਗਾ ਕੇ ਤਿਆਰ ਕੀਤਾ ਗਾ। ਪ੍ਰਿੰਟ ਸੇਮ ਆ ਤੇ ਇਹਨੂੰ ਐਵੇਂ ਨੀਚੇ ਲੈਸਾਂ ਲਾ ਕੇ ਡਿਜ਼ਾਈਨ ਕੀਤਾ ਗਾ। ਤੇ ਉਹਨਾਂ ਨੇ ਸਿੰਪਲ ਪਸੰਦ ਸੀ, ਸਿੰਪਲ ਤਿਆਰ ਕਰਵਾਇਆ। ਨੀਚੇ ਐਵੇਂ ਲੈਸ ਲਗਾਈ ਹੈਗੀ, ਦੋ ਲਾਈਨਾਂ ਵਿੱਚ ਨੀਚੇ ਲੈਸ ਲਗਾਈ ਹੈ ਤੇ ਗਲਾ ਸਿੰਪਲ ਬਣਾਇਆ ਹੈਗਾ ਤੇ ਬਾਜੂ ਦੇ ਉੱਪਰ ਵੀ ਐਵੇਂ ਲੈਸ ਲਗਾਈ ਹੈਗੀ। ਟਿਸਟਾ ਬ੍ਰਾਂਡ ਦੇ ਸੂਟ ਨੇਗੇ ਤੇ ਬਾਜੂ ਥੋੜੀ ਜਿਹੀ ਐਵੇਂ ਜ਼ਿਆਦਾ ਨਹੀਂ, ਥੋੜੀ ਜਿਹੀ ਖੁੱਲੀ ਰੱਖੀ ਹੈਗੀ, ਜਿਵੇਂ ਦੀ ਕਸਟਮਰ ਦੀ ਚੁਆਇਸ ਹੁੰਦੀ ਹੈ ਸਿਲਾਈ ਦੀ, ਐਵੇਂ ਆਪਾਂ ਕਰਕੇ ਦੇ ਦਿੰਦੇ ਹੈਗੇ। ਤੇ ਇਹ ਕਿਸੇ ਆਪਾਂ ਟੇਲਰ ਤੋਂ ਨਹੀਂ ਕਰਵਾਏ ਸਟਿਚ, ਸਾਰੇ ਮੈਂ ਸੂਟ ਜਿਹੜੇ ਆਪ ਸਟਿਚ ਕੀਤੇ ਹੋਏ ਨੇਗੇ ਤੇ ਕੰਮ ਜਿਹੜਾ ਤੁਹਾਨੂੰ ਪੂਰਾ ਸਫਾਈ ਦੇ ਨਾਲ ਮਿਲੂਗਾ। ਪ੍ਰਿੰਟ ਸੇਮ ਆ ਸਰਦਈ ਦੇ ਨਾਲ ਦਾ, ਕਲਰ ਅਲੱਗ ਸੀ ਇਹਦਾ। ਤੇ ਬਾਟਮ ਵੀ ਆਪਾਂ ਸਿੰਪਲ ਰੱਖੀ ਹੈਗੀ, ਇਹ ਵਾਲੀ ਬਾਟਮ ਇਹਦੇ ਨਾਲ। ਦੁਪੱਟਾ ਵੀ ਇਹਨਾਂ ਨਾਲ ਸਿੰਪਲ ਆ, ਇਹ ਵਾਲਾ ਕਲਰ ਦਾ ਸਿੰਪਲ ਦੁਪੱਟਾ ਕੋਟਾ ਦਾ। ਤੇ ਇਹ ਵੀ ਇਹਨਾਂ ਦੇ ਕਸਟਮਰ ਦੇ ਸੂਟ ਨੇਗੇ। ਸਲਵਾਰ ਸਿੰਪਲ ਹੈਗੀ, ਸ਼ਰਟ ਇਹ 'ਤੇ ਕੋਈ ਲੈਸ ਨਹੀਂ ਲਗਾਈ ਤੇ ਡੇਲੀ ਵੀਅਰ ਵਾਲਾ ਸੂਟ ਹੈਗਾ ਕੈਮਰਿਕ ਕਾਟਨ ਦਾ। ਸਾਰੇ ਸੂਟ ਇੱਕ ਕਸਟਮਰ ਦੇ ਨੇਗੇ। ਇਹਨੂੰ ਵੀ ਮੈਂ ਗਲੇ ਨੂੰ ਡਿਜ਼ਾਈਨ ਕੀਤਾ ਗਾ, ਕਾਫੀ ਟ੍ਰੈਂਡ ਦੇ ਵਿੱਚ ਹੈਗਾ। ਕਿੰਨੇ ਫਿਨਿਸ਼ਿੰਗ ਦੇ ਨਾਲ ਬਣਿਆ ਹੋਇਆ, ਤੁਹਾਨੂੰ ਨੇੜੇ ਕੈਮਰਾ ਕਰਕੇ ਦਿਖਾਉਣੀ ਹੈ। ਜਿਹੜਾ ਕੰਮ ਆ ਪੂਰੇ ਤੁਹਾਨੂੰ ਫਿਨਿਸ਼ਿੰਗ ਨਾਲ ਨਾਲ ਮਿਲੂਗਾ, ਪੂਰਾ ਵਧੀਆ ਕੰਮ ਮਿਲੂਗਾ। ਤੇ ਬਾਜੂ ਉੱਪਰ ਐਵੇਂ ਪੱਟੀ ਲਗਾ ਕੇ ਐਵੇਂ ਡਿਜ਼ਾਈਨ ਕੀਤਾ ਬਾਹਾਂ ਨੂੰ ਤੇ ਘੇਰੇ ਦੀ ਵੀ ਐਵੇਂ ਪੱਟੀ ਲਗਾ ਕੇ ਔਰਗੈਂਜਾ ਦੀ ਲੈਸ ਲਗਾ ਦਿੱਤੀ ਹੈ। ਔਰਗੈਂਜਾ ਦੀ ਲੈਸ ਲਾ ਕੇ ਦੋ ਪੱਟੀ ਲਾ ਕੇ ਆਲੇ ਦੁਆਲੇ ਵੀ ਲੈਸ ਲਗਾ ਦਿੱਤੀ ਹੈਗੀ। ਤੁਸੀਂ ਇਹ ਪੱਟੀ ਘੇਰੇ ਤੇ ਵੀ ਲਗਾ ਸਕਦੇ ਹੋਗੇ ਤੇ ਐਵੇਂ ਵੀ ਲਗਾ ਸਕਦੇ, ਪਰ ਐਵੇਂ ਜ਼ਿਆਦਾ ਸੋਹਣੀ ਲੱਗਦੀ ਲੱਗੀ ਹੋਈ। ਤੇ ਇਹਦੇ ਨਾਲ ਰੱਖਿਆ ਪਲਾਜੋ, ਇਹਦੇ ਨਾਲ ਐਵੇਂ ਪਲਾਜੋ ਰੱਖਿਆ ਹੈਗਾ, ਸੈਲਫ ਪ੍ਰਿੰਟ ਵਾਲਾ ਪਲਾਜੋ ਹੈਗਾ, ਪੈਂਟ ਪਲਾਜੋ ਬਣਾਇਆ ਹੈਗਾ ਇਹਨੂੰ ਪੱਟੀ ਪਾ ਕੇ ਵਿੱਚ ਐਵੇਂ। ਤੇ ਜੇਬ ਤੁਸੀਂ ਦੋ ਸਾਈਡ ਵੀ ਲਗਾ ਸਕਦੇ ਹੋ ਜੇਬ, ਤੇ ਸਾਈਡ ਵੀ ਲਗਾ ਸਕਦੇ ਹੋ। ਜੇਬ ਤੁਹਾਨੂੰ ਪੂਰੀ ਫਿਨਿਸ਼ਿੰਗ ਦੇ ਨਾਲ ਲੱਗੀ ਮਿਲੂਗੀ। ਇਹ ਹੈ ਪੈਂਟ ਪਲਾਜ਼ੋ। ਸਾਰੇ ਸੂਟ ਇੱਕ ਕਸਟਮਰ ਦੇ ਨੇਗੇ, ਬਹੁਤ ਜ਼ਿਆਦਾ ਪਸੰਦ ਆਏ ਉਹਨਾਂ ਨੂੰ ਸਟਿਚਿੰਗ। ਇਹ ਵੀ ਕਾਟਨ ਦਾ ਸੂਟ ਹੈਗਾ, ਬਹੁਤ ਜ਼ਿਆਦਾ ਸੋਹਣਾ ਲੱਗਦਾ, ਗਲਾ ਬਣਿਆ ਹੋਇਆ ਬਹੁਤ ਜ਼ਿਆਦਾ ਸੋਹਣਾ ਲੱਗਦਾ। ਤੇ ਗਲੇ ਵਿੱਚ ਤੁਸੀਂ ਬਟਨ ਨਹੀਂ ਪਸੰਦ ਕਰਦੇ ਤੇ ਪਿੰਟੈਕਸ ਪਾ ਸਕਦੇ ਹੈਗੇ, ਤੇ ਇਸ ਤੋਂ ਇਲਾਵਾ ਆਪਾਂ ਐਂਕਰਿੰਗ ਕਰ ਸਕਦੇ ਇਹਦੇ ਵਿੱਚ, ਐਂਕਰਿੰਗ ਕਰਾ ਕੇ ਵੀ ਬਣਵਾ ਸਕਦੇ ਹੋਗੇ ਤੇ ਬਟਨ ਲਗਾ ਕੇ ਵੀ ਬਣਾ ਸਕਦੇ ਹੋਗੇ, ਜਿਵੇਂ ਤੁਹਾਨੂੰ ਵਧੀਆ ਲੱਗਦਾ। ਵਿੱਚ ਐਂਕਰਿੰਗ ਦੇ ਲਾਈਨਾਂ ਪਾ ਕੇ ਬਹੁਤ ਵਧੀਆ ਬਣ ਜਾਂਦਾ ਗਾ। ਤੇ ਜਿਹੜੀ ਬਾਂਹ ਹੈਗੀ, ਬਾਜੂ ਹੈਗੀ, ਉਹਨੂੰ ਆਪਾਂ ਪਾਕਿਸਤਾਨੀ ਬਣਾਇਆ ਹੈਗਾ, ਜਿਵੇਂ ਪਾਕਿਸਤਾਨੀ ਬਾਜੂ ਬਣਾਇਆ। ਜ਼ਿਆਦਾ ਉਹਨਾਂ ਨੇ ਖੁੱਲ੍ਹੀ ਨਹੀਂ ਕਰਾਈ ਹੈਗੀ, ਤਾਂ ਜ਼ਿਆਦਾ ਖੁੱਲ੍ਹੀ ਹੁੰਦੀ ਹੈਗੀ। ਉਹਨਾਂ ਸਾਈਜ਼ ਕਰਵਾਇਆ ਹੈਗਾ ਸਾਢੇ ਛੇ ਸੱਤ ਇੰਚ। ਕਈ ਕਸਟਮਰ ਜ਼ਿਆਦਾ ਲਾਈਕ ਕਰਦੇ ਨੇ ਖੁੱਲ੍ਹੀ, ਕਈ ਘੱਟ ਲਾਈਕ ਕਰਦੇ ਨੇ। ਸਾਰੇ ਸੂਟ ਤੁਹਾਨੂੰ ਅਲੱਗ-ਅਲੱਗ ਡਿਜ਼ਾਈਨ ਦੇ ਮਿਲਣਗੇ ਤੇ ਸਾਰੇ ਵਿੱਚ ਪਲਾਜੋ ਨਾਲ ਆ ਗਏ, ਬਾਟਮ ਨਾਲ ਆ ਗਏ ਤੇ ਸਟਰੇਟ ਸਲਵਾਰ ਨਾਲ ਆ ਗਏ, ਤੁਹਾਨੂੰ ਸਾਰੇ ਡਿਜ਼ਾਈਨ ਮਿਲ ਜਾਣਗੇ। ਇਹ ਬਣਾਈ ਹੈ ਫਰੋਕ। ਇਹ ਗਲੇ ਤੇ ਮੈਂ ਐਵੇਂ ਡਿਜ਼ਾਈਨ ਕੀਤਾ ਗਾ, ਗਲੇ ਤੇ ਐਵੇਂ ਡਿਜ਼ਾਈਨ ਕੀਤਾ ਗਾ ਲੈਸਾਂ ਲਗਾ ਕੇ, ਮਲਟੀ ਕਲਰ ਦੀ ਲੈਸ ਲਗਾ ਕੇ, ਤੇ ਬਾਜੂ ਉੱਪਰ ਐਵੇਂ ਦੋ ਲਾਈਨਾਂ ਲੈਸ ਦੀਆਂ ਲਗਾ ਦਿੱਤੀਆਂ ਨੇਗੀ। ਤੇ ਫਰੋਕ ਬਣਾਈ ਹੋਈ ਹੈਗੀ, ਨੀਚੇ ਬਾਕਸ ਪਾਏ ਹੋਏ ਨੇ ਲਾ ਕੇ, ਤੇ ਵਿੱਚ ਬਾਕਸ ਪਾ ਕੇ ਜਿਹੜੀ ਫਰੋਕ ਬਣਾਈ ਹੋਈ ਹੈਗੀ। ਤੁਸੀਂ ਇਹਨੂੰ ਬਰੀਕ ਵਲ ਵੀ ਪਵਾ ਸਕਦੇ, ਚੋਣਾਂ ਵਾਲੇ ਵਲ ਹੁੰਦੇ ਜਿਹੜੇ, ਤੇ ਐਵੇਂ ਬਾਕਸ ਵੀ ਪਵਾ ਸਕਦੇ ਹੋਗੇ। ਤੇ ਸੈਂਟਰ ਦੇ ਵਿੱਚ ਵੀ ਜੇ ਤੁਸੀਂ ਕੁੜਤੀ ਟਾਈਪ ਬਣਾਉਣਾ ਤਾਂ ਸੈਂਟਰ ਦੇ ਵਿੱਚ ਵੀ ਇੱਕ ਵਲ ਪੈ ਜਾਂਦਾ ਗਾ। ਪਰ ਇਹਦਾ ਥੋੜ੍ਹਾ ਘੇਰਾ ਆਪਣੇ ਵੱਧ ਰੱਖਿਆ ਹੋਇਆ, ਨੀਚੇ ਓਪਨ ਬਣਾਈ ਹੋਈ ਹੈਗੀ, ਨੀਚੇ ਚਾਕਾਂ ਵਾਲੀ ਬਣਾਈ ਹੋਈ ਹੈਗੀ, ਓਪਨ ਬਣਾਈ ਹੋਈ ਫਰਾਕ ਨੀਚੇ। ਜੇ ਬੰਦ ਕਰਵਾਉਣੀ ਥੋੜ੍ਹਾ ਜਿਹਾ ਘੇਰਾ ਵੱਡਾ ਵਧੀਆ ਲੱਗਦਾ ਗਾ। ਤੇ ਇਹਦਾ ਘੇਰਾ ਰੱਖਿਆ ਸੀਗਾ ਤੇਈ ਸਾਢੇ ਤੇਈ ਇੰਚ। ਨੀਚੇ ਐਵੇਂ ਇਹਦੇ ਲੈਸਾਂ ਲਗਾਈਆਂ ਨੇਗੀਆਂ।
ਉਹ ਕਹਿੰਦੇ ਤੁਸੀਂ ਆਪਣੀ ਪਸੰਦ ਦੇ ਬਣਵਾ ਦਿਓ, ਜਿਵੇਂ ਤੁਹਾਨੂੰ ਠੀਕ ਲੱਗਦੇ ਨੇਗੇ, ਜਿਹੜੀ ਚੀਜ਼ ਤੁਹਾਨੂੰ ਵਧੀਆ ਲੱਗਦੇ ਨੇ। ਤੇ ਉਹਨਾਂ ਨਾਲ ਪਲਾਜੋ ਬਣਾਤਾ ਮੈਂ, ਇੱਕ ਦੇ ਨਾਲ ਸਟ੍ਰੇਟ ਸਲਵਾਰ ਬਣਾਤੀ ਤੇ ਇਹਦੇ ਨਾਲ ਸਟ੍ਰੇਟ ਸਲਵਾਰ ਬਣਾਈ ਹੈ। ਸਟ੍ਰੇਟ ਸਲਵਾਰ ਨੀਚੇ ਕੋਈ ਲੈਸ ਵਗੈਰਾ ਨਹੀਂ ਲਾਈ, ਸਿੰਪਲ ਰੱਖੀ ਹੈ। ਇਹ ਬਣਾਈ ਹੈ ਸਟ੍ਰੇਟ ਸਲਵਾਰ, ਪਾਕਿਸਤਾਨੀ ਕਹਿ ਦਿੰਦੇ ਆਪਾਂ, ਸਟ੍ਰੇਟ ਸਲਵਾਰ ਕਹਿ ਦਿੰਦੇ ਹਾਂ। ਲਓ ਜੀ, ਤੇ ਬਹੁਤ ਸੋਹਣਾ ਕੱਪੜਾ ਇਹ ਵੀ, ਤੇ ਰੇਂਜ ਵੀ ਠੀਕ ਹੈ ਬਈ। ਆਪਣੇ ਕੋਲ ਫੈਬਰਿਕ ਹੈਗਾ। ਜਿਹੜੇ ਸਾਰੇ ਸੂਟ ਬਣਾਏ ਨੇਗੇ ਕਸਟਮਰ ਨੇ ਆਪਣੇ ਕੋਲ ਲੈ ਕੇ ਤੇ ਆਪਣੇ ਕੋਲ ਹੀ ਤਿਆਰ ਕਰਵਾਏ ਨੇਗੇ। ਤੇ ਜਿਹੜਾ ਸਰਦਈ ਵਾਲਾ ਸੂਟ ਆ, ਮੈਂ ਭਾਬੀ ਦਾ ਤਿਆਰ ਕੀਤਾ। ਤੇ ਜਿਹੜੇ ਇਹ ਸੂਟ ਨੇ ਸਾਰੇ ਇੱਕੋ ਕਸਟਮਰ ਦੇ ਸੂਟ ਨੇਗੇ ਤੇ ਆਪਣੇ ਕੋਲ ਲੈ ਕੇ ਆਪਣੇ ਕੋਲ ਉਹਨੇ ਸਟਿਚ ਕਰਵਾਏ ਨੇ। ਸਟਿਚਿੰਗ ਉਹਨਾਂ ਦੇ ਬਹੁਤ ਜ਼ਿਆਦਾ ਪਸੰਦ ਆਈ ਹੈਗੀ। ਜਦੋਂ ਕਸਟਮਰ ਸਟਿਚਿੰਗ ਪਸੰਦ ਆਉਂਦੀ ਹੈ ਨਾ, ਤਾਂ ਅਗਲਾ ਦੁਬਾਰਾ ਵੀ ਫਿਰ ਤੇ ਕੱਪੜਾ ਦਿੰਦਾ ਬਣਾਉਣ ਵਾਸਤੇ। ਜੇ ਸਟਿਚਿੰਗ ਪਸੰਦ ਆਉਂਦੀ ਹੈ ਅਗਲੇ ਦੀ, ਕੱਪੜਾ ਟਿਕਾਈ ਨਾਲ ਬਣਾਈਏ ਆਪਾਂ, ਵਧੀਆ ਬਣਾਈਏ, ਤਾਂ ਕਸਟਮਰ ਦੇ ਪਸੰਦ ਆਉਂਦਾ ਹੈ। ਸੀ ਅੱਜ ਆਪਣੇ ਸੂਟ ਜਿਹੜੇ ਸਿਲਾਈ ਕੀਤੇ ਹੋਏ ਸਾਰੇ ਤੇ ਅਲੱਗ-ਅਲੱਗ ਡਿਜ਼ਾਈਨ ਦੇ ਵਿੱਚ, ਸਟ੍ਰੇਟ ਸਲਵਾਰ ਦੇ ਨਾਲ ਤੇ ਪਲਾਜੋ ਦੇ ਨਾਲ ਤੇ ਨਾਰਮਲ ਆਪਣੇ ਪਟਿਆਲਾ ਸਲਵਾਰ ਦੇ ਨਾਲ। ਤੁਸੀਂ ਤੁਹਾਨੂੰ ਕੋਈ ਵੀ ਡਿਜ਼ਾਈਨ ਪਸੰਦ ਹੋਵੇ, ਤੁਸੀਂ ਆਪਣੇ ਸੂਟ ਤੇ ਡਿਜ਼ਾਈਨ ਕਰਵਾ ਸਕਦੇ ਹੋਗੇ ਤੇ ਸਾਡੇ ਕੋਲ ਸੂਟ ਲੈ ਕੇ ਵੀ ਤੁਸੀਂ ਸਾਡੇ ਕੋਲ ਸੂਟ ਸਿਲਾਈ ਕਰਵਾ ਸਕਦੇ ਹੋਗੇ। ਤੇ ਕਾਫੀ ਵਾਰ ਕਮੈਂਟ ਆਉਂਦੇ, ਤੁਸੀਂ ਸੂਟ ਸਿਲਾਈ ਵੀ ਕਰ ਕਰਵਾ ਕੇ ਦਿੰਦੇ ਹੋ। ਹਾਂਜੀ, ਸੂਟ ਤੁਸੀਂ ਸਾਡੇ ਕੋਲ ਸਿਲਾਈ ਵੀ ਕਰਵਾ ਸਕਦੇ ਹੋਗੇ। ਤੇ ਤੁਸੀਂ ਨੀਚੇ ਸਕਰੀਨ ਤੇ ਨੰਬਰ ਚੱਲ ਰਿਹਾ nine nine one four seven three one six five eight, ਤੁਸੀਂ WhatsApp 'ਤੇ ਮੈਸੇਜ ਕਰਕੇ ਕੋਈ ਗੱਲ ਪੁੱਛਣੀ ਆ ਨਾ, ਤੇ ਤੁਸੀਂ WhatsApp 'ਤੇ ਮੈਸੇਜ ਕਰਕੇ ਪੁੱਛ ਸਕਦੇ ਹੋ ਜਾਂ ਤੁਸੀਂ ਕਾਲ ਕਰਕੇ ਪੁੱਛ ਸਕਦੇ ਹੋ ਸੂਟਾਂ ਬਾਰੇ, ਰੇਟ ਬਾਰੇ ਤੇ ਸਟਿਚਿੰਗ ਦੇ ਰੇਟ ਬਾਰੇ। ਤੇ ਆਪਣੀ ਵੀਡੀਓ ਅਪਲੋਡ ਕੀਤੀ ਹੋਈ ਨੇ ਕਾਫੀ ਕਾਟਨ ਸੂਟਾਂ ਦੀਆਂ, ਤੇ ਜੇ ਆਪਣੇ ਕੋਲ ਕੋਈ ਮੰਗਵਾ ਸਕਦੇ ਹੋ। ਜਿਵੇਂ ਇਹਦੇ ਨਾਲ ਦੇ ਪ੍ਰਿੰਟ ਆਪਣੇ ਕੋਲ ਪਏ ਨੇ, ਸੇਮ ਪ੍ਰਿੰਟ ਤਾਂ ਨਹੀਂ ਮਿਲਣਾ ਹੈਗਾ, ਅਲੱਗ ਪ੍ਰਿੰਟ ਹੈਗੇ ਨੇਗੇ, ਤੁਸੀਂ ਮੰਗਵਾ ਸਕਦੇ ਹੋ ਸ਼ੈਡ ਪ੍ਰਿੰਟ ਦੇ ਵਿੱਚ। ਤੇ ਜਿਵੇਂ ਇਹ ਵਾਲਾ ਸਟਾਕ ਆ ਆਪਣੇ ਕੋਲ ਖਤਮ ਹੋ ਗਿਆ, ਇਹਦੇ ਨਾਲ ਦੇ ਕਾਫੀ ਸੂਟ ਹੈਗੇ ਸੀ ਆਪਣੇ ਕੋਲ, ਇਹ ਵਾਲੇ ਖਤਮ ਹੋ ਗਏ ਨੇਗੇ। ਤੇ ਜਿਵੇਂ ਇਹ ਪ੍ਰਿੰਟ ਹੈਗਾ, ਇਹਦੇ ਨਾਲ ਦੇ ਆਪਣੇ ਕੋਲ ਸੂਟ ਪਏ ਨੇ, ਤੁਸੀਂ ਮੰਗਵਾ ਸਕਦੇ ਹੋ ਸੇਮ ਕਲਰ ਮੰਗਵਾ ਕੇ। ਬਹੁਤ ਵਧੀਆ ਕੱਪੜਾ ਕੈਮਰਿਕ ਕਾਟਨ ਦਾ, ਘਰੇ ਪਾਉਣ ਦੇ ਲਈ ਆਰਾਮਦਾਇਕ ਕੱਪੜਾ ਹੈਗਾ। ਤੇ ਇਹਦੇ ਨਾਲ ਦਾ ਸਟਾਕ ਨਹੀਂ। ਚਲੋ ਜੀ, ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਅੱਜ ਵਾਲੇ ਤੁਹਾਨੂੰ ਜਿਹੜੇ ਸਿਲਾਈ ਵਾਲੇ ਸੂਟ ਤੁਹਾਨੂੰ ਕਿਵੇਂ ਦੇ ਲੱਗੇ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਬਾਏ।